ਲੌਂਗ ਲਾਚੀ ਦੀ ਕਹਾਣੀ ਸੁਣੀ ਆ ਤੁਸੀਂ? ਕਹਿੰਦੇ ਨੇ ਲੌਂਗ ਤੇ ਲਾਚੀ ਜੰਗਲ 'ਚ ਰਹਿੰਦੇ ਹੁੰਦੇ ਆ। ਪਿਆਰ ਹੁੰਦਾ ਲੌਂਗ ਤੇ ਲਾਚੀ ਨੂੰ ਇੱਕ ਦੂਜੇ ਨਾਲ, ਮੁਹੱਬਤ ਦੇ ਵਿੱਚ ਹੁੰਦੇ ਆ, ਪੂਰੀ ਮਹਿਕ ਹੁੰਦੀ ਆਲੇ ਦੁਆਲੇ, ਕੁਦਰਤ ਹੁੰਦੀ ਹੈ। ਇੱਕ ਦਿਨ ਇੱਕ ਵਪਾਰੀ ਜੰਗਲ 'ਚੋਂ ਲੰਘਦਾ ਹੈ ਤੇ ਲਾਚੀ ਨੂੰ ਨੱਚਦੀ ਹੋਈ ਨੂੰ ਦੇਖਦਾ। ਉਹ ਕਹਿੰਦਾ, ਯਾਰ ਇੰਨੀ ਸੋਹਣੀ, ਇੰਨੀ ਸੋਹਣੀ ਮਹਿਕ ਆਉਂਦੀ ਹੈ। ਲਾਚੀ ਨੂੰ ਕਹਿੰਦੀ ਵੀ, ਕਹਿੰਦਾ ਵਪਾਰੀ, ਤੂੰ ਇੱਥੇ ਕੀ ਕਰਦੀ ਹੈ? ਤੂੰ ਮੇਰੇ ਨਾਲ ਸ਼ਹਿਰ ਚੱਲ, ਤੇਰੀ ਖੂਬਸੂਰਤੀ ਦਾ ਮੁੱਲ ਪਊਗਾ। ਇਹ ਲੌਂਗ ਕਾਲਾ ਕਲੂਟਾ ਤੇਰੀ ਮੁਹੱਬਤ ਨੂੰ, ਤੇਰੇ ਰੰਗ ਨੂੰ, ਤੇਰੀ ਖੂਬਸੂਰਤੀ ਨੂੰ ਕੀ ਜਾਣੇ। ਲਾਚੀ ਕਹਿੰਦੀ, ਨਹੀਂ, ਅਸੀਂ ਮੁਹੱਬਤ 'ਚ ਰਹਿੰਦੇ ਹਾਂ। ਵਪਾਰੀ ਕਹਿ ਕੇ ਚਲਾ ਜਾਂਦਾ। ਲਾਚੀ ਲੌਂਗ ਦੇ ਨਾਲ ਰਹਿੰਦੀ ਹੈ। ਤਾਂ ਹੁਣ ਲੌਂਗ ਤੋਂ ਉਮੀਦ ਕਰਦੀ ਹੈ ਵੀ ਮੇਰੀ ਖੂਬਸੂਰਤੀ ਦੀ ਤਾਰੀਫ ਕਰੇ। ਲੌਂਗ ਵਿਚਾਰਾ ਸਧਾਰਨ ਉਹਦੇ ਵਰਗਾ ਬੰਦਾ। ਦੁਬਾਰਾ ਫਿਰ ਵਪਾਰੀ ਆਉਂਦਾ ਹੈ, ਕਹਿੰਦਾ ਕੀ ਗੱਲ ਆ, ਕਿਵੇਂ ਹੈ? ਕਹਿੰਦੀ ਠੀਕ ਆ, ਪਰ ਉਹਨੀ ਖੁਸ਼ ਨਹੀਂ ਹੈਗੀ। ਕਹਿੰਦੀ, ਕਹਿੰਦਾ ਕਿਉਂ? ਕਹਿੰਦੀ ਲੌਂਗ ਮੈਨੂੰ ਲੱਗਦਾ ਵੀ ਮੈਨੂੰ ਓਨਾ ਪਿਆਰ ਨਹੀਂ ਕਰਦਾ। ਕਹਿੰਦਾ ਅੱਜ ਵੀ ਮੇਰੀ ਗੱਲ ਮੰਨ, ਮੇਰੇ ਨਾਲ ਬਾਜ਼ਾਰ ਚੱਲ, ਉੱਥੇ ਇੰਨੇ ਲੋਕ ਨੇ ਤੇਰੀ ਖੂਬਸੂਰਤੀ ਦੇ ਮਗਰ ਮਗਰ ਫਿਦਾ ਹੋ ਜਾਣਗੇ। ਚਲੋ ਜੀ, ਲਾਚੀ ਲੌਂਗ ਕੋਲੇ ਜਾਂਦੀ ਹੈ, ਕਹਿੰਦੀ ਵੀ ਤੂੰ ਮੈਨੂੰ ਪਿਆਰ ਨਹੀਂ ਕਰਦਾ। ਤੇ ਲੌਂਗ ਕਹਿੰਦਾ ਮੈਂ ਤੈਨੂੰ ਮੁਹੱਬਤ ਕਰਦਾ। ਦੋਵਾਂ ਦੀ ਲੜਾਈ ਹੋ ਜਾਂਦੀ ਹੈ। ਲਾਚੀ ਲੌਂਗ ਨੂੰ ਛੱਡ ਕੇ ਵਪਾਰੀ ਦੇ ਨਾਲ ਬਾਜ਼ਾਰ 'ਚ ਚਲੀ ਜਾਂਦੀ ਹੈ। ਵਪਾਰੀ ਚਲਾਕ ਹੁੰਦਾ ਹੈ, ਲੋਕਾਂ 'ਚ ਉਹਦੀ ਨੁਮਾਇਸ਼ ਕਰਦਾ। ਉਹ ਕਹਿੰਦਾ ਦੇਖੋ ਕਿੰਨੀ ਸੋਹਣੀ ਲਾਚੀ ਲੈ ਕੇ ਆਇਆ, ਮਹਿਕ ਹੈ। ਉਹਨੂੰ ਬਾਜ਼ਾਰ 'ਚ ਵੇਚ ਦਿੰਦਾ ਹੈ। ਤੋਂ ਇੱਕ ਤੋਂ ਦੂਜੀ, ਦੂਜੀ ਤੋਂ ਤੀਜੀ ਥਾਂ ਤੇ ਉਹਨਾਂ ਨੂੰ ਵੇਚਿਆ ਜਾਂਦਾ ਹੈ ਤੇ ਮਾਹੌਲ ਇਹ ਬਣ ਜਾਂਦਾ ਕਿ ਲੌਂਗ ਲਾਚੀ ਨੂੰ ਲੱਭਦਾ ਫਿਰਦਾ ਹੈ ਤੇ ਲਾਚੀ ਆਪਣੀ ਗਵਾਚੀ ਹੋਈ ਮਹਿਕ ਨੂੰ ਬਾਜ਼ਾਰਾਂ 'ਚ ਲੱਭਦੀ ਫਿਰਦੀ ਹੈ ਤੇ ਦੋਵੇਂ ਜੁਦਾ ਹੋ ਜਾਂਦੇ ਹੈ। ਤੇ ਕਹਾਣੀ ਇਹ ਕਹਿੰਦੀ ਹੈ ਕਿ ਜਦੋਂ ਅਸੀਂ ਆਪਣਾ ਕੁਦਰਤੀ, ਆਪਣੀ ਅਸਲ, ਆਪਣੀ ਸੱਚਾਈ ਨੂੰ ਛੱਡ ਕੇ ਬਾਜ਼ਾਰ ਦੀ ਦੁਨੀਆ 'ਚ ਪਹੁੰਚ ਜਾਂਦੇ ਹਾਂ ਤਾਂ ਬਾਜ਼ਾਰ ਸਾਨੂੰ ਵੇਚ ਕੇ ਖਾ ਜਾਂਦਾ ਹੈ।
ਕਿਆ ਬਾਤ।